ਜੈ ਜਾਤਾ ਜਸ ਖਾਲਸਾ। ਸਾਡੇ ਡਾਕਟਰ ਸਾਹਿਬ ਮਾਨ ਦੇ ਕੇ ਗਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਸਨ ਹਰਪਾਲ ਸਿੰਘ ਗਹਿਲ, ਕਰਨੈਲ ਸਿੰਘ ਸੰਗਤੀ ਵਾਲਾ। ਇਹਦੇ ਤੋਂ ਬਾਅਦ ਜਗਸੀਰ ਸਿੰਘ PSU Randhawa, ਉਹ ਵੀ ਸਟੇਜ ਤੇ ਆ ਜਾਣ। ਮੈਂ ਹੁਣ ਬੇਨਤੀ ਕਰੂੰਗਾ, ਜਿਹੜੇ ਹੁਣ ਨਾਂ ਭੇਜੀ ਜਾਂਦੇ ਨੇ, ਆਪਾਂ ਨੇ ਬਕਾਇਦਾ ਜਿਹੜੀ ਬੁਲਾਵਾ ਦੀ ਲੜੀ ਆ, ਉਹ ਸ਼ੁਰੂ ਕਰਨੀ ਹੈ, ਇਸ ਕਰਕੇ ਹੁਣ ਕੋਈ ਨਾਂ ਨਾ ਭੇਜਿਆ ਜਾਵੇ। ਆਓ ਜੀ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਕੀ ਫਤਿਹ। ਆਪਾਂ ਵੀ ਭਾਈ ਇਹਨਾਂ ਦੀ ਗੀਤ ਗਾਵਾਂਗੇ, ਕਰਤਾ ਹੋਵੇ। ਜੰਗ ਕਰਾਂ ਮੈਂ ਲਾਹੌਰ ਵਿੱਚ ਜਾ ਕੇ, ਬੈਰੀਆਂ ਦੇ ਨੱਕ ਮੋੜ ਦੂੰ, 12 ਲੰਬਰੀ ਦਾ ਤੁਰੇ ਪਾ ਕੇ, ਖੁਸ਼ੀ ਨਾਲ ਤੋਰੀਂ ਅੰਮੀਏ। ਡੋਰੀਆਂ ਚ ਜੋਸ਼ ਆ ਕੇ, ਦਿਲ ਜਵਾਨ ਮੇਰੇ, ਵੇਖ ਲੈਣੇ ਹੱਥ ਦੋਵੇਂ, ਹੱਥ ਹੋਏ ਨਾਲ ਮੇਰੇ। ਹੌਸਲਾ ਨਾ ਛੱਡਿਓ ਮਾਤਾ, ਭਾਵੇਂ ਦੁਨੀਆ ਪਲਟ ਜਾਵੇ, ਸਿੱਟ ਦੂੰਗਾ ਪਰਾਂ ਉਲਟਾ ਕੇ, ਖੁਸ਼ੀ ਨਾਲ ਤੋਰੀਂ ਅੰਮੀਏ। ਜੰਗ ਕਰਾਂ ਮੈਂ ਲਾਹੌਰ ਵਿੱਚ ਜਾ ਕੇ, ਬੈਰੀਆਂ ਦੇ ਨੱਕ ਮੋੜ। ਹਿੰਦ ਦੇ ਜਵਾਨ ਖੇਡਣ ਮੌਤ ਨਾਲ ਹੋਣੀਆਂ, ਹਿੰਦ ਦੇ ਜਵਾਨ ਖੇਡਣ ਮੌਤ ਨਾਲ ਹੋਣੀਆਂ। ਤੋਪਾਂ ਦੀਆਂ ਗੋਲੀਆਂ, ਇੱਕ ਵਾਰੀ ਝੰਡਾ ਜਾ ਕੇ ਗੱਡਣਾ ਲਾਹੌਰ ਵਿੱਚ, ਭਾਰਤ ਮਾਤਾ ਦਾ ਜਸ ਗਾ ਕੇ, ਖੁਸ਼ੀ ਨਾਲ ਤੋਰੀਂ ਅੰਮੀਏ। ਜੰਗ ਕਰਾਂ ਮੈਂ ਲਾਹੌਰ ਵਿੱਚ ਜਾ ਕੇ, ਬੈਰੀਆਂ ਦੇ ਨੱਕ ਮੋੜ ਦੂੰ। ਉੱਥੇ ਜਾ ਕੇ ਕੀ ਪਤਾ ਫੌਜੀ ਸ਼ਹੀਦ ਦਾਤੀ, ਜਿਉਂਦੇ ਰਹੇ ਮਿਲਾਂਗੇ ਜ਼ਰੂਰ ਹਰ ਵੀਰ ਦਾਤੀ, ਜਿਉਂਦੇ ਰਹੇ ਮਿਲਾਂਗੇ ਜ਼ਰੂਰ ਹਰ ਵੀਰ ਦਾਤੀ।